ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਿੰਡ ਵਾੜਾ ਭਾਈਕਾ ਦੇ ਵਿੱਚ ਕਣਕ ਦਾ ਨਿਰੀਖਣ ਕਰਨ ਆਏ ਸੀਗੇ। ਵੱਖ-ਵੱਖ ਖੇਤਾਂ ਦੇ ਵਿੱਚ ਜਿਹੜੀ ਹੈਗੀ ਆ ਫਸਲ ਦੀਆਂ ਵੱਖ-ਵੱਖ ਸਮੱਸਿਆਵਾਂ ਬਾਰੇ ਸਵਾਲ ਆ ਰਹੇ ਆ, ਤਾਂ ਵੱਖ-ਵੱਖ ਪਿੰਡਾਂ 'ਚ ਜਾ ਕੇ ਇਹਦਾ ਨਿਰੀਖਣ ਕਰ ਰਹੇ ਸੀ। ਇਹ ਜ਼ੀਰੋ ਡਰਿੱਲ ਨਾਲ ਬੀਜੀ ਹੋਈ DBW 222 ਕਿਸਮ ਆ ਤੇ ਲਗਭਗ 40 ਕੁ ਦਿਨ ਦੀ ਇਹ ਕਣਕ ਹੋ ਗਈ ਆ। ਜਿਹੜੀ ਪੀਲੇਪਣ ਦੀ ਜਿਹੜੀ ਕਾਫੀ ਸਮੱਸਿਆ ਬਾਰੇ ਕਿਸਾਨ ਵੀਰਾਂ ਦੇ ਸਵਾਲ ਆਉਂਦੇ। ਪੀਲੇਪਣ ਦੀ ਦੇਖੋ ਕਿਸਾਨ ਵੀਰੋ ਜਿਹੜੀ ਸਮੱਸਿਆ, ਉਹਦੇ ਦੋ ਤਿੰਨ ਕਾਰਨ ਹੋ ਸਕਦੇ ਆ। ਜਿਹੜੀ ਇਹ ਕਣਕ ਆ ਜ਼ੀਰੋ ਡਰਿੱਲ ਨਾਲ ਬੀਜੀ ਹੋਈ ਆ, ਇਹਦੇ ਵਿੱਚ ਇਹ ਸੀਗਾ ਕਿ ਉਹ ਕਿਸੇ ਕਾਰਨ, ਕਿਉਂਕਿ ਆ ਮੇਰੇ ਕੋਲ ਦੋ ਬੂਟੇ ਆ, ਇੱਕ ਤਾਂ ਦੋ ਆਪਾਂ ਨੁਕਤੇ ਦੱਸਦੇ ਹੁੰਦੇ ਆ। ਪਹਿਲੇ ਪਾਣੀ ਤੋਂ ਪਹਿਲਾਂ ਇੱਕ ਤਾਂ ਕੋਰ ਤੇ ਆਪਾਂ ਮੈਂਗਨੀਜ਼ ਸਲਫੇਟ ਸਪਰੇਅ ਕਰਨੀ ਆ, 1 ਕਿਲੋ 150 200 ਲੀਟਰ ਪਾਣੀ ਨਾਲ ਤੁਸੀਂ ਕਿਲੋ 2 ਕਿਲੋ ਯੂਰੀਆ ਪਾ ਸਕਦੇ ਹੋ, ਉਹਦੇ ਨਾਲ ਐਫੀਸ਼ੀਐਂਸੀ ਜਿਹੜੀ ਉਹਦੀ ਸਪਰੇਅ ਦੀ ਵੱਧ ਜਾਂਦੀ ਆ। ਆਹ ਮੈਂਗਨੀਜ਼ ਦੀ ਘਾਟ ਵਾਲਾ ਜਿਹੜਾ ਬੂਟਾ ਹੈਗਾ, ਪੱਤੇ ਜਿਹੜੇ ਹੈਗੇ ਇਹਦੇ ਵਿੱਚ ਪੀਲੇ, ਭੂਰੇ ਤੇ ਹਲਕੇ ਗੁਲਾਬੀ, ਸਲੇਟੀ, ਜਿਹੜੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਧੱਬੇ ਪੈਂਦੇ ਆ ਤੇ ਫਿਰ ਉਦੋਂ ਬਾਅਦ ਜਿਹੜੇ ਉਹ ਸੁੱਕ ਜਾਂਦੇ ਆ, ਭੂਰੇ ਹੋ ਕੇ ਸੁੱਕਣ ਲੱਗ ਪੈਂਦੇ, ਫਿਰ ਪੱਤਾ ਸੁੱਕ ਜਾਂਦਾ ਤੇ ਹੌਲੀ ਹੌਲੀ ਬੂਟਾ ਸੁੱਕ ਜਾਂਦਾ। ਜਿਹੜੇ ਆ ਥੱਲੇ ਵਾਲੇ ਪੱਤੇ ਪੀਲੇ ਆ, ਥੱਲੇ ਵਾਲੇ, ਇਹ ਨਾਈਟ੍ਰੋਜਨ ਦੀ ਘਾਟ ਹੁੰਦੀ ਆ। ਮਤਲਬ ਇੱਥੇ ਯੂਰੀਆ ਨਹੀਂ ਪਾ ਸਕੇ। ਯੂਰੀਆ ਖਾਸ ਤੌਰ ਤੇ ਜਿਵੇਂ ਭਾਰੇ ਵਾਹਣ ਆਪਣੇ ਜਾਂ ਦਰਮਿਆਨੇ ਤੋਂ ਭਾਰੇ ਪਾਣ ਵਾਲੇ, ਉਹਨਾਂ 'ਚ ਪਾਣੀ ਦੇ ਮੂਹਰੇ ਪਾਉਣੀ ਚਾਹੀਦੀ। ਇੱਥੇ ਪਾਣੀ ਲੱਗ ਗਿਆ ਤੇ ਨਾਈਟ੍ਰੋਜਨ ਪਈ ਨਹੀਂ, ਇਹਦੇ ਕਰਕੇ ਜਿਹੜਾ ਪੀਲਾਪਣ ਤੁਹਾਨੂੰ ਸਾਰੇ ਖੇਤ 'ਚ ਨਜ਼ਰ ਆ ਰਿਹਾ ਹੋਊਗਾ, ਕਿਉਂਕਿ ਜਿਹੜਾ ਜ਼ਿੰਕ ਮੈਂਗਨੀਜ਼ ਦੀ ਘਾਟ ਆ ਉਹ ਦੋਗੀਆਂ 'ਚ ਸ਼ੁਰੂ ਹੁੰਦੀ ਆ। ਜਿਹੜੀ ਨਾਈਟ੍ਰੋਜਨ ਦੀ ਘਾਟ ਆ ਜਾਂ ਸਲਫਰ ਵੀ ਕਈ ਵਾਰ ਕਾਫੀ ਕਿਆਰਿਆਂ ਦੇ ਵਿੱਚ ਵੱਡੇ ਪੱਧਰ ਤੇ ਉਹਦਾ ਜਿਹੜਾ ਹੈਗਾ ਉੱਪਰੋਂ ਉਹਦੇ ਵਿੱਚ ਪੱਤੇ ਆ ਜਿਹੜੇ ਨਾਈਟ੍ਰੋਜਨ 'ਚ ਥੱਲੇ ਵਾਲੇ ਪੱਤੇ, ਸਲਫਰ 'ਚ ਉੱਪਰਲੇ ਪੱਤੇ ਜਿਹੜੇ ਪੀਲਾਪਣ ਵਿਖਾਉਂਦੇ ਹੁੰਦੇ ਆ, ਸਿਰਫ ਨੋਕ ਹਰੀ ਹੁੰਦੀ ਆ। ਤਾਂ ਇਹ ਤਿੰਨ ਚਾਰ ਕਾਰਨ ਆ ਜਾਂ ਮੌਸਮੀ ਕਾਰਨ ਹੁੰਦਾ, ਪਰ ਇਸ ਵਾਰ ਕੋਈ ਮੌਸਮ ਵੱਲੋਂ ਤਾਂ ਹੈ ਨਹੀਂਗਾ, ਕੋਈ ਮੀਂਹ ਪਿਆ ਹੋਵੇ ਜਾਂ ਕੋਈ ਲੰਬਾ ਸਮਾਂ ਜਿਹੜਾ ਹੈਗਾ ਸਿੱਲ ਵਾਲਾ ਮੌਸਮ ਰਿਹਾ ਹੋਵੇ। ਤਾਂ ਮੇਨ ਆਪਾਂ ਨਾਈਟ੍ਰੋਜਨ ਦਾ ਖਿਆਲ ਰੱਖਣਾ, ਯੂਰੀਆ ਟਾਈਮਲੀ ਦਈਏ, ਮੈਂਗਨੀਜ਼ ਦੀ ਸਪਰੇਅ ਕੋਰ ਤੇ ਕਰੀਏ, ਉਸ ਤੋਂ ਬਾਅਦ ਮੈਂਗਨੀਜ਼, ਜ਼ਿੰਕ, ਕਲੀ ਦਾ ਪਾਣੀ, ਯੂਰੀਆ ਜਿਹੜਾ ਦੱਸਿਆ ਹੋਇਆ ਉਹ ਸਪਰੇਅ ਆਪਾਂ ਕਰੀਏ। ਤੇ ਜਿੱਥੇ ਤੁਹਾਡੇ ਜ਼ਿਆਦੇ ਡਾਕਰ ਚੀਕਣੀਆਂ ਜ਼ਮੀਨਾਂ ਨੇ ਤੇ ਉੱਥੇ ਆਪਾਂ ਜਿਹੜਾ ਹੈਗਾ ਕੋਸ਼ਿਸ਼ ਕਰੀਏ ਕਿ ਯੂਰੀਆ ਜਦੋਂ ਆਪਾਂ ਪਾਉਣੀ, ਨਾਲ ਆਪਾਂ ਸਲਫਰ ਆ ਜਿਹੜਾ, ਜੇ ਸਲਫਰ ਤੁਸੀਂ ਨਹੀਂ ਪਾਇਆ ਜਾਂ ਫਾਸਫੋਰਸ ਲਈ ਸਿੰਗਲ ਸੁਪਰ ਫਾਸਫੇਟ ਖਾਦ ਨਹੀਂ ਵਰਤੀ, ਕਿਉਂਕਿ ਸੁਪਰ ਦੇ ਵਿੱਚ ਵੀ ਨਾਲ ਸਲਫਰ, ਕੈਲਸ਼ੀਅਮ, ਫਾਸਫੋਰਸ ਮਿਲਦਾ ਬਿਜਾਈ ਟਾਈਮ ਜੇ ਆਪਾਂ ਪਾਈਏ, ਤਾਂ ਫਿਰ ਆਪਾਂ ਬੈਂਟੋਨਾਈਟ ਸਲਫਰ ਆ ਜਿਹੜਾ 16-17 ਕਿਲੋ ਪਹਿਲੇ ਪਾਣੀ ਤੇ, ਜੇ ਆਪਾਂ ਪਹਿਲਾਂ ਨਹੀਂ ਪਾਇਆ, ਵੈਸੇ ਤਾਂ ਬਿਜਾਈ ਟਾਈਮ ਪਾਵਾਂਗੇ ਤਾਂ ਉਹਦਾ ਬਹੁਤ ਫਾਇਦਾ ਹੁੰਦਾ, ਜੇ ਨਹੀਂ ਪਾਇਆ ਤਾਂ ਪਹਿਲੇ ਪਾਣੀ ਤੇ ਆਪਾਂ।